Panj Takhat ਪਹਿਲਾਂ ਹੈ ਕਿਹੜੇ? ਠੀਕ ਹੈ, ਮੈਨੂੰ ਤੇ ਚਲੋ ਪਤਾ ਹੀ ਹੈ, ਤੇ ਇੱਥੇ ਕੁਝ ਲੋਕ ਹੈਗੇ ਨੇ ਸਾਡੇ ਘਰ 'ਚ, ਕੁਝ ਲੋਕ ਹੈਗੇ ਨੇ ਕੁਝ ਲੋਕ ਹੈਗੇ ਨੇ ਜਿਨ੍ਹਾਂ ਨੂੰ ਨਹੀਂ ਪਤਾ।
ਮੰਮੀ ਨੂੰ ਵੀ ਪਤਾ, ਮੈਨੂੰ ਵੀ ਪਤਾ, ਮੈਨੂੰ ਵੀ ਪਤਾ। ਨਹੀਂ, ਇਹ ਦੋਵੇਂ ਇੰਨੀਆਂ ਪੜ੍ਹੀਆਂ ਲਿਖੀਆਂ ਤੇ ਇਹਨੇ ਤੇ
ਰੋਟੀਆਂ ਦੇਖ ਲਓ ਤੁਸੀਂ ਸੁੱਕੀਆਂ, ਇੰਨੀਆਂ ਜ਼ਿਆਦਾ ਰੋਟੀਆਂ, ਕਿੰਨਾ ਆਟਾ ਵੇਸਟ ਹੁੰਦਾ ਯਾਰ।
ਨਹੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਸ਼ੁਰੂਆਤ ਹੋਣ ਲੱਗੀ ਹੈ ਵੀ ਮੰਮੀ ਹੁਣ ਲੱਗੇ ਨੇ ਰੋਟੀ ਖਾਣ, ਤੇ ਰੋਟੀ ਖਾ ਰਹੇ ਨੇ ਕਣਕ ਦੀ, ਜਿਹੜੀ ਕਿ ਮੰਮੀ ਨੂੰ ਮਨਾ ਕੀਤੀ ਹੈ। ਤੇ ਦੂਜੀ ਗੱਲ ਇਹ ਹੈ ਵੀ ਸਬਜ਼ੀ ਹੁਣ ਬਣੀ ਹੁੰਦੀ ਨਾ, ਕੋਈ ਵੀ ਸਬਜ਼ੀ ਬਣਦੀ ਹੈ ਜਾਂ ਕੋਈ ਵੀ ਚੀਜ਼ ਬਣਦੀ, ਮੰਮੀ ਨੇ ਉਹਦੇ 'ਚ ਨਾ ਨੁਕਸ ਜ਼ਰੂਰ ਕੱਢਣੇ ਹੁੰਦੇ ਨੇ।
ਮੇਰੇ ਨੁਕਸ ਕੱਢਣਾ ਹੁੰਦਾ।
ਤੇ ਨੂੰਹਾਂ ਆਪਣੀਆਂ ਦਾ ਪੀ ਲੈਣਾ ਖੂਨ, ਕਿਸੇ ਜਿਹੜੀ ਵੀ ਚੀਜ਼ ਬਣਾ ਲਵੇ, ਜਿਹੜੀ ਵੀ ਕੋਈ ਵੀ ਚੀਜ਼ ਵਧੀਆ ਤੋਂ ਵਧੀਆ ਬਣਾਈਆਂ ਚੀਜ਼ਾਂ, ਉਹ 'ਚ ਵੀ
ਵਧੀਆ ਤੋਂ ਵਧੀਆ ਹੈ।
ਨਹੀਂ, ਫਿਰ ਜੇ ਮੈਂ ਨਾ ਕਵਾਂਗੀ,
ਨੁਕਤਾਚੀਨੀ ਕਰ ਦੇਣੀ।
ਉਹ ਚ ਵੀ ਕਹਿਣਾ ਹਲਦੀ ਜ਼ਿਆਦਾ, ਨਮਕ ਜ਼ਿਆਦਾ।
ਜੇ ਮੈਂ ਐਵੇਂ ਨਾ ਕਰਾਂ ਤੇ ਫਿਰ ਇਹਨਾਂ ਨੂੰ ਜਾਚਾਂ ਕਿੱਥੋਂ ਆਵਣ ਹੈ?
ਤੇ ਇਹ ਜਿਹੜੀ ਰੀਤ ਚੱਲਦੀ ਆ ਰਹੀ ਹੈ, ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ। ਸੁਣਨ ਚ ਆਉਂਦਾ ਵੀ ਗਾਂਹ ਮੰਮੀ ਦੀ ਮਾਤਾ ਜੀ ਵੀ, ਉਹਨਾਂ ਨੂੰ ਵੀ ਨੁਕਤਾਚੀਨੀ ਕਰਨ ਦੀ ਬਹੁਤ ਆਦਤ ਹੈ, ਹਰੇਕ ਚੀਜ਼ 'ਚ ਨੁਕਸ ਕੱਢਣਾ ਹੀ ਕੱਢਣਾ।
ਇਹੋ ਜਿਹੀ
ਤੇ ਇੱਧਰ ਮੰਮੀ ਨੇ ਸੇਮ ਉਹ ਜਿਹੜਾ ਆਪਣਾ ਵੰਸ਼ ਦਾ ਉਹ ਚਲਾਇਆ ਗਾ, ਰੀਤ ਜਿਹੜੀ ਉਹ ਤੋਰੀ ਹੋਈ ਹੈ, ਤੇ ਨੁਕਤਾਚੀਨੀ ਜ਼ਰੂਰ ਕਰਨੀ ਕਰਨੀ ਚਾਹੀਦੀ।
ਚਲਾਣਾ ਨਾ ਅੱਗੇ। ਕੀ ਕਹਿੰਦਾ ਸੂਰਯਵੰਸ਼ੀ ਵੰਸ਼।
ਨਹੀਂ,
ਇਹ ਹੈਗੇ ਤੇ ਸੂਰਿਆਵੰਸ਼ੀ ਆਪਾਂ ਵੀ।
ਬੀਬੀ ਮੇਰੀ ਜਿਹੜੀ ਹੈ ਨਾ, ਉਹ ਸਬਜ਼ੀਆਂ ਬਣਾਉਂਦੀ ਵਧੀਆ, ਉਹਨੂੰ ਵੀ ਕਿਸੇ ਦੀ ਚੀਜ਼ ਪਸੰਦ ਨਹੀਂ ਆਉਂਦੀ।
ਸਹੀ ਗੱਲ ਹੈ, ਕਿਸੇ ਦੀ ਚੀਜ਼ ਨਹੀਂ ਪਸੰਦ ਆਉਂਦੀ। ਵੈਸੇ ਥੋੜੇ ਜਿਹੇ ਮਨਪ੍ਰੀਤ ਵਿੱਚ ਵੀ ਗੁਣ ਆ ਗਏ ਨੇ ਥੋੜੇ ਜਿਹੇ, ਉਹ ਵੀ ਚੀਜ਼ ਛੇਤੀ ਕਿਤੇ ਪਸੰਦ ਨਹੀਂ ਕਰਦੀ ਹੈਗੀ।
ਤਾਂ ਹੁੰਦਾ ਹੀ ਹੈ ਫਿਰ।
ਮੰਮੀ ਵੱਲ ਵੇਖ ਵੇਖ ਕੇ।
ਹਾਂ।
ਹੋਰ ਕੀ।
ਮੈਂ ਤੇ ਕੋਈ ਨੀ ਕਦੇ ਕਿਸੇ ਚੀਜ਼ ਨੂੰ ਮਾੜਾ ਕਿਹਾ।
ਨਹੀਂ, ਮਾੜਾ ਨਹੀਂ, ਤੈਨੂੰ ਚੀਜ਼ ਪਸੰਦ ਨਹੀਂ ਆਉਂਦੀ ਹੈਗੀ।
ਨਹੀਂ, ਉਹ ਤੇ ਫੇਰ ਹੁਣ ਹਾਲਤ ਐਵੇਂ ਦੀ ਹੈ, ਕੁਛ ਵੀ ਨੀ ਪਸੰਦ ਆਉਂਦਾ ਤੇ ਇਹਨੇ ਤੇ ਆਪਾਂ ਤੇ ਖਾ ਹੀ ਲੈਣਾ।
ਆਹੋ, ਸਹੀ ਗੱਲ ਹੈ। ਹਾਲਤ ਤੇ ਵੇਂਦੀ ਪਈ ਵਿਚਾਰੀ ਹੁਣ ਕੁਰਸੀ ਤੇ ਬਹਿ ਕੇ ਰੋਟੀਆਂ ਬਣਾ ਕੇ। ਚੱਲ ਕੋਈ ਗੱਲ ਨਹੀਂ, ਇੱਕ ਅੱਧਾ ਮਹੀਨਾ ਫਿਰ ਉਦੋਂ ਬਾਅਦ ਫਿਰ ਚੱਲ ਕੋਈ ਗੱਲ ਨਹੀਂ, ਹੈ ਨਾ, 2-3 ਮਹੀਨੇ ਆਰਾਮ,
ਹੂੰ। ਹੋਰ।
ਇਹ ਉਦੋਂ ਬਾਅਦ ਫਿਰ ਸ਼ੁਰੂ ਹੋ ਜਾਣੀ ਹੈ ਡਿਊਟੀ, ਸ਼ੁਰੂ ਹੋ ਜਾਣੀ।
ਡਿਊਟੀ।
ਸਹੀ ਗੱਲ ਹੈ। ਹੁਣ ਪਰੌਂਠੇ ਤੇ ਪਰੌਂਠੇ ਪੱਕ ਰਹੇ ਨੇ ਤੇ ਮੈਂ ਪਰੌਂਠੇ ਖਾਣੇ ਨਹੀਂ ਹੈਗੇ। ਮੈਂ ਅੱਜ ਬਣਾਵਾਂਗਾ ਸੈਂਡਵਿਚ ਆਪਣੇ ਵਾਸਤੇ ਸਪੈਸ਼ਲ, ਆਪ ਹੀ ਬਣਾਵਾਂਗਾ।
ਇਹ ਹੈ।
ਹੋਰ ਹੋਰ ਸਹੀ ਗੱਲ ਹੈ। ਤੇ ਇੱਧਰ ਛੁੱਟੀਆਂ ਪੈ ਚੁੱਕੀਆਂ ਨੇ ਤੇ ਦੇਖ ਲਓ ਤੁਸੀਂ ਕਾਕਾ ਸਾਡਾ, ਇਹ ਸੁੱਤੀ ਪਈ ਹੈ, ਇਹਨੇ ਨਾ ਹੁਣ ਨਜ਼ਾਰੇ ਲੈਣੇ ਨੇ, ਨਾਲੇ ਸਾਨੂੰ ਤੰਗ ਕਰੇਗੀ ਤੇ ਨਾਲੇ ਖਾਏ ਪੀਏਗੀ। ਹੈਂ ਕਾਕੇ ਓਏ, ਉੱਠ, ਸਵੇਰ ਹੋ ਗਈ ਏ, 10 ਵੱਜ ਗਏ ਨੇ, ਉੱਠ ਜਾ ਓ ਭਿੰਡੀ, ਉੱਠ ਜਾ। ਵੇਖਿਓ ਬੜਾ ਸੌਂਦੀ ਇਹ ਵੀ। ਇਹ ਮੰਨੀ ਤੇ ਇਹਦੀ ਆਦਤਾਂ ਨੇ ਸੌਣ ਦੀਆਂ। ਉੱਠ ਜਾ, ਉੱਠ ਜਾ ਕਾਕੇ। ਹੈਲੋ। ਤੇ ਅਸੀਂ ਸਾਰੇ ਬਾਹਰ ਬੈਠੇ ਗੱਲਾਂ ਗੁੱਲਾਂ ਕਰ ਰਹੇ ਹਾਂ, ਹੈਂ। ਤੇ ਨੰਨੂ ਦੇ ਬਾਰੇ ਮੰਮੀ ਕਹਿੰਦੇ ਵੀ ਇਹਨੂੰ ਉਠਾ, ਵੀ ਬਹੁਤ ਟਾਈਮ ਹੋ ਗਿਆ ਸੁੱਤੇ ਨੂੰ। ਹੁਣ ਸੁੱਤੇ ਜਾ ਕੇ ਤੇ ਵੇਖਿਆ ਅੰਦਰ, ਤੇ ਹੁਣ ਦੇਖ ਲਓ ਤੁਸੀਂ ਇੱਧਰ ਕੰਮ ਦੇਖ ਲਓ, ਇੱਧਰ ਦੇਖੋ, ਉੱਠਦੇ ਆ ਫੋਨ।
ਹੁਣ ਛੁੱਟੀਆਂ ਹੋ ਗਈਆਂ ਨੇ ਅੱਗੇ ਦੁਖੀ ਕਰਕੇ
ਸ਼ਰਮ ਨਹੀਂ ਆਉਂਦੀ? ਸ਼ਰਮ ਨਹੀਂ। ਚੁ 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 ਚੁ।
ਮਾਮਾ।
ਪਾਪਾ ਪਾਪਾ ਨਹੀਂ ਪਾਪਾ, ਚਲੋ ਖੜੇ ਹੋ, ਖੜੇ ਹੋ, ਚੱਲ ਚੱਲ ਚੱਲ, ਰੋਟੀ ਰੋਟੀ ਖਾਓ, ਚਲੋ ਤਿਆਰ ਹੋ, ਚਲੋ ਚਲੋ ਚਲੋ। ਛੁੱਟੀਆਂ ਹੋ ਗਈਆਂ, ਹੁਣ ਛੁੱਟੀਆਂ 'ਚ ਫੋਨ ਥੋੜੀ ਵੇਖੀਦਾ, ਕੰਮ ਵੀ ਕਰਨਾ ਸਕੂਲ ਦਾ, ਕੰਮ ਮਿਲਿਆ ਬਹੁਤ ਸਾਰਾ। ਚੱਲ ਉੱਠ ਉੱਠ।
ਮੈਨੂੰ ਤਾਂ ਨਹੀਂ ਮਿਲਿਆ।
ਹੋਰ ਕਿਹਨੂੰ ਮਿਲਿਆ? ਪਾਪੇ ਨੂੰ ਮਿਲਿਆ। ਚੱਲ
ਤਾਂ ਛੁੱਟੀ ਆਉਂਦੀ।
ਚੱਲ ਉੱਠ ਉੱਠ, ਜਲਦੀ ਕਰ,
ਕੱਲ ਸਕੂਲ ਜਾਣਾ ਮੈਂ।
ਚਲੋ। ਤੇ ਹੁਣ ਮੈਂ ਨਹਾਣਾ ਧੋਣਾ ਹਾਲੇ, ਸਿਰ ਸੁਰ ਧੋਣਾ ਅੱਜ ਮੈਂ ਸੋਚ ਰਿਹਾ। ਤੇ ਮੈਂ ਸੋਚਿਆ ਵੀ ਪਹਿਲਾਂ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈਏ ਪਰਨਾ ਪੁਰਨਾ ਬੰਨ੍ਹ ਕੇ। ਤੇ ਮਾਹੌਲ ਥੋੜ੍ਹਾ ਜਿਹਾ ਠੀਕ ਨਹੀਂ ਹੈਗਾ, ਸਿਹਤ ਵੀ ਥੋੜ੍ਹੀ ਠੀਕ ਨਹੀਂ ਹੈਗੀ, ਉੱਪਰ ਉਹਦੀ ਗਰਮੀ ਇੰਨੀ ਜ਼ਿਆਦਾ, ਤੇ ਬਸ
ਉੱਪਰੋਂ ਦੀ ਕਿਤੇ ਜਾ ਨਹੀਂ ਪਾ ਰਹੇ
ਉੱਪਰੋਂ ਦੀ ਕਿਤੇ ਜਾ ਨਹੀਂ ਪਾ ਰਹੇ, ਅਸੀਂ ਬੱਝੇ ਪਏ ਹਾਂ।
ਸਾਡੇ ਨਾਲ।
ਸਹੀ ਗੱਲ ਹੈ ਯਾਰ, ਇਕੱਲਾ ਜਾਣ ਦਾ ਮਨ ਨਹੀਂ ਕਰਦਾ, ਕਿਉਂਕਿ
ਸਣੀ
Family ਵਲੌਗ ਨੇ ਨਾ ਆਪਣੇ।
ਜੇ ਮੈਂ ਇਕੱਲਾ ਗਿਆ ਤੁਸੀਂ ਵੇਖਣਾ ਨਹੀਂ ਮੁੜ ਕੇ।
ਸਣੀ, ਚੱਲ ਜਾ ਉੱਤੇ ਅੱਜ ਇੱਥੇ ਨੇੜੇ ਤੇੜੇ ਕਿਤੇ ਜਾ, ਕਿਧਰੇ ਜਾ ਲੈ
ਕਿੱਥੇ ਜਾਈਏ? ਰੀਮਾਬਾਦ ਜਾਣਾ?
ਰੀਮਾ ਚਲੋ।
ਜਾ, ਕੋਈ ਗੱਲ ਨੀ, ਕੋਈ ਗੱਲ ਨਹੀਂ, ਜਾ ਲੈ।
ਹੋਰ ਕੀ। ਹਾਂਜੀ, ਤੇ ਹੁਣ ਗੱਲ ਚੱਲ ਰਹੀ ਸੀ ਵੀ ਅਸੀਂ ਨਾ ਪਲਾਨ ਬਣਾਦੇ ਵੀ ਪੰਜ ਤਖ਼ਤ ਆਪਾਂ ਨਾ ਆਉਣ ਵਾਲੇ ਸਮੇਂ ਦੇ, ਮਤਲਬ ਪਹਿਲਾਂ ਤੇ ਮੈਂ ਸੀਰੀਅਸ ਗੱਲ ਕਰਦਾ ਵੀ ਪਹਿਲਾਂ ਤੇ ਸੀਰੀਅਸ ਗੱਲ ਇਹ ਆ ਵੀ ਪਲਾਨ ਬਣਾਉਂਦੇ ਵੀ ਪੰਜ ਤਖ਼ਤਾਂ ਦੀ ਆਪਾਂ ਯਾਤਰਾ ਕਰਨੀ ਹੈ, ਠੀਕ ਹੈ।
ਭਗਤ ਤਖਤ ਪੰਜਾਂ ਤਖਤਾਂ ਤੇ ਜਾਣਾ।
ਉਹ ਕਦੋਂ ਕਰਨੀ ਹੈ ਉਹਦੇ ਬਾਰੇ ਹਲੇ ਕੁਝ ਕਨਫਰਮ ਨਹੀਂ ਹੈਗਾ, ਪਰ ਇੰਨਾ ਕਨਫਰਮ ਹੈ ਵੀ ਕਰਨੀ ਜ਼ਰੂਰ ਹੈ, ਤੇ ਟਾਈਮ ਨਹੀਂ ਕਨਫਰਮ ਹੈਗਾ। ਤੇ ਹੁਣ ਗੱਲਾਂ ਕਰਦੇ ਪਏ ਸੀ ਵੀ ਪੰਜ ਤਖ਼ਤ ਪਹਿਲਾਂ ਹੈ ਕਿਹੜੇ, ਠੀਕ ਹੈ। ਮੈਨੂੰ ਤੇ ਚਲੋ ਪਤਾ ਹੀ ਹੈ, ਤੇ ਇੱਥੇ ਕੁਝ ਲੋਕ ਹੈਗੇ ਨੇ ਸਾਡੇ ਘਰ 'ਚ, ਕੁਝ ਲੋਕ ਹੈਗੇ ਨੇ
ਮੰਮੀ ਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ।
ਜਿਨ੍ਹਾਂ ਨੂੰ ਨਹੀਂ ਪਤਾ,
ਨਹੀਂ, ਇਹ ਦੋਵੇਂ ਇੰਨੀਆਂ ਪੜ੍ਹੀਆਂ ਲਿਖੀਆਂ ਤੇ ਇਹਨੇ ਤੇ ਅੰਮ੍ਰਿਤ ਛਕਿਆ ਛੋਟੀ ਨੇ, ਹੈਂ, ਇਹਨੂੰ ਅਜੇ ਤੱਕ ਤਖਤਾਂ ਦਾ ਨਹੀਂ ਪਤਾ, ਹੈਂ, ਵੇਖ ਲੈ ਸਹੀ।
ਠੀਕ ਹੈ। ਚਲੋ ਹੁਣ ਹੋ ਜੇ ਫਿਰ ਪੰਜ ਤਖ਼ਤ ਦੱਸੋ ਜੀ ਮਨਪ੍ਰੀਤ, ਪੰਜ ਤਖ਼ਤ ਦੱਸ।
ਤੂੰ ਦੱਸ ਪੰਜ ਤਖਤ।
ਪਹਿਲਾਂ ਸ਼੍ਰੀ ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ।
ਹਾਂ ਨਾ ਗਲਤ ਹੈ,
ਹਾਂ, ਕਿਉਂ?
ਹਾਂ
ਗਲਤ ਹੈ।
ਅਨੰਦਪੁਰ ਸਾਹਿਬ ਹੈ ਨਹੀਂ?
ਹਾਂ
ਨਹੀਂ, ਅਨੰਦਪੁਰ ਸਾਹਿਬ ਤੇ ਹੈ, ਪਰ ਪਹਿਲਾ ਤਖ਼ਤ ਗਲਤ ਬੋਲਿਆ ਤੂੰ।
ਫੇਰ
ਹਾਂ
ਉਹ ਹੁਣ ਸੀਰੀਜ਼ ਵਾਈਜ਼ ਥੋੜੀ ਚੱਲਾਂਗੇ।
ਨਹੀਂ ਨਹੀਂ, ਪਹਿਲਾਂ ਬੋਲਣਾ, ਜਿਹੜਾ ਪਹਿਲਾ ਨਾਮ ਬੋਲਿਆ ਉਹ ਕੀ ਬੋਲਿਆ?
ਪਹਿਲਾ ਹਰਿਮੰਦਰ ਸਾਹਿਬ ਹੈ।
ਹਾਂ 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 ਹਾਂ।
ਹੈਗਾ ਹੈ।
ਨਾ ਨਹੀਂ, ਸ਼੍ਰੀ Akaal takhat ਸਾਹਿਬ।
ਅੰਮ੍ਰਿਤਸਰ। ਹੋਰ ਕੀ ਹੈ? Akaal takhat ਸਾਹਿਬ ਆਹੋ।
ਪਹਿਲਾਂ Akaal takhat ਸਾਹਿਬ ਹੈ, ਹਰਿਮੰਦਰ ਸਾਹਿਬ ਨਹੀਂ ਕਹਿਣਾ ਹੈਗਾ, Akaal takhat ਸਾਹਿਬ।
ਹਾਂ,
ਫੇਰ
ਚਲੋ ਹੁਣ ਲੈ ਕੇ ਜਾਓਗੇ ਤੇ ਫਿਰ ਪਤਾ ਲੱਗ ਜਾਏਗਾ,
ਨਹੀਂ, ਚਲੋ
ਹਾਂ,
ਉਠਾ ਕੇ ਲੈ ਕੇ ਆਓਗੇ
ਅੱਗੇ
ਅੱਗੇ ਅੱਗੇ
ਤੇ।
ਅੱਗੇ ਅੱਗੇ।
ਅੱਗੇ ਅੱਗੇ।
ਅਨੰਦਪੁਰ ਸਾਹਿਬ, Kesgarh sahib ਦਾ, ਹਨਾ?
ਅੱਛਾ ਅੱਛਾ, ਹਾਂ
Kesgarh sahib.
ਫੇਰ ਦਮਦਮਾ ਸਾਹਿਬ,
ਹਾਂ,
ਪਟਨਾ ਸਾਹਿਬ ਇੱਕ,
ਹਾਂ,
Hazur sahib.
ਠੀਕ ਹੈ।
ਹਾਂ, ਹੁਣ ਪਤਾ ਲੱਗ, ਹੁਣ ਅਸੀਂ ਬੋਲਨੇ।
ਹੁਣ ਦੱਸੋ, ਅਸੀਂ ਦੱਸਦੇ ਨੇ,
ਤੇ
ਹਾਂ, ਅਸੀਂ
ਦੱਸੇ ਨੇ ਨਾ ਪੂਰਿਆਂ ਨੇ।
ਉੱਧਰ ਜਿਨ੍ਹਾਂ ਨੇ ਅੰਮ੍ਰਿਤ ਛਕੇ ਹੋਏ ਨੇ, ਕਹਿੰਦੀ ਨਨਕਾਣਾ ਸਾਹਿਬ।
ਉਹਨਾਂ ਨੂੰ ਕੁਝ ਨਹੀਂ ਪਤਾ। ਗੱਲ ਤੇ ਸੁਣ, ਇਹ ਗੱਲ ਸੁਣ, ਮੈਂ ਕਿਹਾ ਵੀ ਕਿਹੜੇ Takhat ਨੇ?
ਨੰਨੂ
ਕਹਿੰਦੀ ਹੇਮਕੁੰਟ ਸਾਹਿਬ ਸ਼ਬਰੀਤ, ਤੇ ਫਿਰ ਕਹਿੰਦੀ ਨਨਕਾਣਾ ਸਾਹਿਬ।
ਹੇਮਕੁੰਟ ਨਨਕਾਣਾ ਸਾਹਿਬ।
ਮੈਂ ਉਹ ਤੇਰੇ ਪਾਪੇ ਨੇ ਬਣਾਏ ਨੇ।
ਨਨਕਾਣਾ ਸਾਹਿਬ ਵੀ ਵਿਖਾ ਕੇ ਲਿਆਓ ਸਾਨੂੰ।
ਓਏ ਹੋਏ,
ਨਹੀਂ, ਹੁਣ ਵਿਖਾਓ ਨਾ ਤੇ ਫੇਰ ਪਤਾ ਲੱਗੇਗਾ ਸਾਨੂੰ ਕਿਹੜੇ ਲੈ ਕੇ ਗਏ ਨੇ। ਕਿਤੇ ਅਸੀਂ ਗਈਆਂ ਨਹੀਂ ਹੈਗੀਆਂ, ਕਿਸੇ ਵੀ Takhat ਨਹੀਂ ਗਈਆਂ ਹੈਗੀਆਂ।
ਨਨਕਾਣਾ ਸਾਹਿਬ। ਓਏ ਹੋਏ,
ਬਸ ਇੱਕ ਕਹਿ ਸਕਦੇ ਮਰ ਕੇ ਵੀ ਅੰਮ੍ਰਿਤਸਰ ਗਏ ਸੀ
ਹਾਂ,
ਨਨਕਾਣਾ ਸਾਹਿਬ Takhat ਬਣਾਤਾ, ਇਹਨੇ ਨਵੀਂ ਖੋਜ ਕੀਤੀ।
ਜਾਂ ਅਨੰਦਪੁਰ ਸਾਹਿਬ ਗਏ ਆ, ਦੋ ਤੇ ਵੇਖ ਹੀ ਲਏ ਨੇ।
ਇਹਨਾਂ ਨਵੀਂ ਖੋਜ ਕੱਢੀ।
ਨਨਕਾਣਾ ਦਮਦਮਾ
ਵਾਹ ਜੀ ਵਾਹ।
ਹੇਮਕੁੰਟ ਸਾਹਿਬ,
ਸਾਹਿਬ
ਦਮਦਮਾ ਸਾਹਿਬ ਤੇ ਹੈ ਹੀ ਨਾ Takhat.
ਦਮਦਮਾ ਸਾਹਿਬ ਹੈਗਾ।
ਦਮਦਮਾ ਸਾਹਿਬ ਤੇ ਹੈ ਹੀ ਏ।
ਮੈਂ ਵੇਲੇ ਪੂਰੇ ਦੱਸ ਦੇਣਾ।
ਤਲਵੰਡੀ ਸਾਬੋ, ਤਲਵੰਡੀ ਸਾਬੋ, ਦਮਦਮਾ ਸਾਹਿਬ।
ਹਾਂ, ਦਮਦਮਾ ਸਾਹਿਬ ਤੇ Takhat ਤੇ ਇਹ ਵੀ ਆਪਣਾ Akaal takhat,
ਤੇ ਉਹ ਜਿਹੜਾ ਦਮਦਮਾ ਸਾਹਿਬ ਦੇ ਨਾਲ ਇੱਕ ਮੇਰਾ ਨਾਮ
Akaal takhat
ਹਾਂ,
ਜਿਹੜਾ ਇੱਕ ਨਾਲ ਹੋਰ ਗੁਰਦੁਆਰਾ ਪੈਂਦਾ, ਉਹ ਕਿਹੜਾ ਹੈ?
ਤੇ ਇੱਕ ਆਪਣਾ Kesgarh sahib, Kesgarh sahib, ਅਨੰਦਪੁਰ ਸਾਹਿਬ ਤੇ ਇੱਕ
ਤਰਨ Taran ਸਾਹਿਬ, ਉਹ ਵੀ ਬੜਾ ਵੱਡਾ ਗੁਰਦੁਆਰਾ ਹੈ।
ਤਰਨ ਤਾਰਨ ਸਾਹਿਬ।
ਪਟਨਾ ਸਾਹਿਬ ਤੇ ਇੱਕ ਆਪਣਾ ਨੰਦੇੜ Hazur sahib,
ਨੰਦੇੜ Hazur sahib, Takhat ਸ਼੍ਰੀ Hazur sahib, ਸੱਚਖੰਡ ਸ਼੍ਰੀ Hazur sahib,
ਮੈਂ ਓਦਾਂ ਵੈਸੇ ਤੇ ਕਾਫੀ ਗੁਰਦੁਆਰੇ ਆਪਾਂ ਜਾਏ ਆ
ਸੱਚਖੰਡ ਸ੍ਰੀ Hazur sahib.
ਉਹ Takhat ਹੈ।
ਇਹਨਾਂ ਨਾਲ, ਕਾਫੀ ਗੁਰਦੁਆਰੇ
ਹਾਂ, ਉਹ
ਹਾਂ,
ਜਾਏ। ਮੈਂ ਇੱਕ ਦਿਨ ਹਿਸਾਬ ਲਾਇਆ, ਮੈਂ 28 ਗੁਰਦੁਆਰੇ ਹੁਣ ਤੱਕ ਤੁਹਾਡੇ ਨਾਲ ਜਾ ਚੁੱਕੀ ਹਾਂ।
ਜਿਹੜੇ ਦੇਖੋ, ਜਿਹੜੇ ਹਰਿਮੰਦਰ ਸਾਹਿਬ ਹੈ ਉੱਥੇ ਸ਼੍ਰੀ Akaal takhat ਸਾਹਿਬ ਹੈ Takhat, ਜਿਹੜਾ ਅਨੰਦਪੁਰ ਸਾਹਿਬ ਹੈ ਉੱਥੇ ਹੈ ਸ਼੍ਰੀ Kesgarh sahib, ਉਹ Takhat ਕਹਿੰਦੇ ਨੇ, ਠੀਕ ਹੈ।
ਹੁਣ ਸਾਡੇ ਮੇਰੇ ਤੇ ਕੋਈ ਵੀ ਸਾਹਿਬ ਪੂਰਾ ਟੋਟਲ ਦੁਨੀਆ ਵੇਖ ਲਈ ਵੀ ਕਿੱਥੇ
ਜਿਹੜਾ ਹਾਂ ਜਿੱਥੋਂ ਹਾਂ Takhat
ਡੈਡੀ ਕਹਿੰਦੇ ਵੀ
ਗੁਰਦੁਆਰਾ।
ਦਾ ਮਤਲਬ ਉਹਨਾਂ ਦਾ ਕੀ
ਰਹਿੰਦੇ ਨੇ ਉੱਧਰ।
ਮੰਮੀ ਨੇ ਚੌਥੇ ਦਾ ਵੀ ਪਲਾਨ ਬਣਾ ਲਿਆ ਸੀ।
ਮਤਲਬ ਹੈ Takhat ਦਾ ਵੈਸੇ? ਨਹੀਂ, ਵੈਸੇ ਪਤਾ ਤੁਹਾਨੂੰ Takhat ਦਾ ਮਤਲਬ ਕੀ ਹੈ?
Takhat ਦਾ ਆਪਣੇ ਗੁਰੂ ਗੋਬਿੰਦ ਸਿੰਘ ਗੁਰੂ ਹਰਗੋਬਿੰਦ ਸਾਹਿਬ ਨੇ ਜਿਵੇਂ ਤਖ਼ਤਾਂ ਦਾ ਉਹ ਕੀਤਾ ਵੀ ਰਾਜਨੀਤੀ ਚੱਲਦੀ Takhat ਤੋਂ।
ਹਾਂ, ਰਾਜਨੀਤੀ ਚੱਲਦੀ ਉੱਥੋਂ, ਜਿਹੜੀ ਆਪਣੀ ਸਿੱਖਾਂ ਦੀ ਰਾਜਨੀਤੀ ਚੱਲਦੀ ਏ।
Panj ਤਖ਼ਤਾਂ ਤੋਂ ਆਪਣਾ ਹੁਕਮਨਾਮਾ ਚੱਲਦਾ ਹੈ।
ਹਾਂ, ਉਹ ਪੰਜ ਤਖ਼ਤਾਂ ਤੋਂ ਚੱਲਦੀ, ਹੁਕਮਨਾਮਾ ਚੱਲਦਾ।
ਮੇਨ ਸ਼੍ਰੀ Akaal takhat ਸਾਹਿਬ ਹੈ ਜਿਹੜਾ ਆਪਣੇ
ਪਹਿਲਾਂ ਪਹਿਲਾਂ ਨਾ
ਹਾਂ, ਮੇਨ ਸ਼੍ਰੀ ਸਭ ਤੋਂ
ਹਰਿਮੰਦਰ ਸਾਹਿਬ।
ਪਹਿਲਾਂ ਨੰਦੇੜ ਤੋਂ ਵੀ ਅਕਾਲ ਚੱਲਦਾ, ਪਟਨਾ ਸਾਹਿਬ ਤੋਂ ਵੀ ਹੁਕਮਨਾਮਾ ਚੱਲਦਾ, Akaal takhat ਤੋਂ ਸਭ ਤੋਂ।
ਮੇਨ ਨਹੀਂ ਚੱਲਦੇ ਨੇ, ਪਰ ਮੇਨ ਸਭ ਤੋਂ ਸ਼੍ਰੀ Akaal takhat ਸਾਹਿਬ ਹੈ, ਯਾਨੀ ਕਿ ਉਹ ਪੰਜ ਨੇ ਟੋਟਲ ਉੱਦਾਂ, ਤੇ ਪੰਜਾਂ ਦੇ ਹੁਕਮਨਾਮੇ ਚੱਲਦੇ ਨੇ।
ਹਾਂ, Akaal takhat. ਹਾਂ, ਬਾਕੀ ਸਾਰੇ ਬਹਿੰਦੇ Akaal takhat ਨੇ, ਉੱਥੋਂ ਚੱਲਦਾ ਜ਼ਿਆਦਾ।
ਹਾਂ, ਕਹਿੰਦੇ Akaal takhat ਨੇ, ਹਾਂ, ਉੱਥੋਂ ਯਾਨੀ ਕਿ ਮੇਨ ਜਾਰੀ ਹੁੰਦਾ ਹੈ।
ਪਰ ਹੁਕਮਨਾਮਾ
ਜਿਵੇਂ ਹੁਣ ਹਰੇਕ ਜਿੱਦਾਂ ਅਨੰਦਪੁਰ ਸਾਹਿਬ ਹੈ, ਅਨੰਦਪੁਰ ਜੇ ਹਰਿਮੰਦਰ ਸਾਹਿਬ Akaal takhat ਸਾਹਿਬ ਤੋਂ ਜਾਰੀ ਹੋ ਗਿਆ, ਫਿਰ ਉਹ ਸਾਰੇ ਪਾਸੇ ਪਹੁੰਚ ਜਾਂਦਾ, ਯਾਨੀ ਕਿ ਫਿਰ ਉਹ ਆਪਣੇ ਆਪਣੇ ਉੱਥੇ ਜਿੰਨੇ ਇਲਾਕੇ ਨੇ ਆਪਣੇ ਉੱਥੇ ਯਾਨੀ ਕਿ
ਹਾਂ ਪਹੁੰਚ ਗਿਆ। ਨਹੀਂ, ਪਟਨਾ ਸਾਹਿਬ ਤੋਂ ਨਹੀਂ ਹੁੰਦਾ ਹੈ, Kesgarh sahib ਤੋਂ ਵੀ ਚੱਲਦਾ ਹੈ।
ਚੱਲਦਾ।
ਕਈ ਵਾਰੀ ਉੱਥੇ ਵੀ ਬਹਿੰਦੇ ਨੇ ਜਿੱਥੇ, ਹਾਂ, ਨੰਦੇੜ ਚ ਵੀ ਉੱਥੇ ਵੀ ਬਹਿੰਦੇ ਨੇ।
ਹਾਂ ਹਾਂ, ਉਹਦਾ ਮਤਲਬ ਹਾਂ, ਪਰ ਜ਼ਿਆਦਾ ਮਾਨਤਾ ਯਾਨੀ ਕਿ ਸ਼੍ਰੀ Akaal takhat ਸਾਹਿਬ ਦੀ।
ਸਾਰਿਆਂ ਦੀਆਂ ਨੇ ਮਾਨਤਾ ਦੇ।
ਕਿ ਟੋਕਰੀ 'ਚ ਆ, ਕੱਪੜਿਆਂ ਵਾਲੀ ਟੋਕਰੀ 'ਚ ਮੈਂ ਬੈਠੀ ਹਾਂ।
ਵੇਖਿਓ ਟੋਕਰੀ 'ਚ ਕਿਵੇਂ ਬੈਠੀ ਹੋਈ।
ਕਹਿੰਦੀ ਸਕੂਲ ਵਾਲੇ ਤਾਂ ਸਾਨੂੰ ਕਿਧਰੇ ਲੈ ਕੇ ਨਹੀਂ ਜਾਂਦੇ। ਹੈਂ, ਇਹਨੂੰ ਪੁੱਛੇ ਤੈਨੂੰ ਨਿੱਕੀ ਜੀ ਨੂੰ ਕਿੱਥੇ ਸਕੂਲ ਵਾਲੇ ਲੈ ਜਾਣ, ਤੈਨੂੰ ਉੱਥੇ ਗਵਾਚ ਜਾਏਗੀ ਫੇਰ
ਆਹੋ, ਤੈਨੂੰ ਟਿੱਡੀ ਜੀ ਨੂੰ ਕਿੱਥੇ ਲੈ ਜਾਣਾ?
ਤੁਹਾਨੂੰ ਬਾਥਰੂਮ ਕਿਹੜੀ ਮੈਡਮ, ਇੱਕ ਮੈਡਮ ਕਰਵਾਏਗੀ ਕੋਈ ਫਿਰ?
ਤੇ ਬਾਥਰੂਮ ਕੌਣ ਕਰਾਏਗਾ ਉੱਥੇ?
ਸੁਸੂ ਕੌਣ ਕਰਵਾਏਗਾ? ਬੋਲੋ
ਐਨੇ ਬੱਚੇ ਹੁੰਦੇ ਨੇ, ਮੈਡਮ ਵਿਚਾਰੀ ਕਿਹਨੂੰ ਕਿਹਨੂੰ ਕਰਾਏਗੀ?
ਦੱਸ।
ਹਲੇ ਜਦੋਂ ਵੱਡੇ ਹੁੰਦੇ ਨੇ ਨਾ ਬੱਚੇ, ਫੇਰ ਲੈ ਕੇ ਜਾਂਦੇ ਨੇ।
ਅੱਛਾ, ਤੈਨੂੰ ਹੁਣ ਛੁੱਟੀਆਂ ਹੋ ਗਈਆਂ ਨੇ, ਤੂੰ ਛੁੱਟੀਆਂ ਦਾ ਕੰਮ ਕਦੋਂ ਸ਼ੁਰੂ ਕਰਨਾ ਹੈ?
ਹੁਣ 10 ਵਜੇ ਉੱਠੀ ਏ।
ਹੈਂ, ਛੁੱਟੀਆਂ ਦਾ ਕੰਮ ਸ਼ੁਰੂ ਕਦੋਂ ਕਰਨਾ ਹੈ?
ਬੋਲੋ
ਇਹਨੇ ਸੰਨੀ ਨੇ ਰੱਟ ਲਾਈ ਬੀਬੀ ਕੋ ਜਾਣ ਵਾਸਤੇ ਰੋਜ਼, ਚੱਲ ਬੀਬੀ ਕੋਲ, ਚੱਲ ਬੀਬੀ ਕੋਲ, ਚੱਲ ਬੀਬੀ ਕੋਲ।
ਬੋਲੋ। ਚਲੋ ਚੱਲ ਬੀਬੀ ਕੋ ਚਲੀਏ ਅੱਜ। ਚਲੋ।
ਬੈਗ ਪੈਕ ਕਰੋ, ਮੈਂ ਤਾਂ ਖੜਨ ਲੱਗਾ ਆਪਣਾ
ਬੀਬੀ
ਇਹ ਹੱਥੀ ਨੂੰ ਜਾ ਰਿਹਾ ਆਪਣਾ ਬੈਗ।
ਏ
ਬਾਏ।
ਉਹ ਗਈ ਬੈਗ।
ਹੁਣ ਕੱਪੜੇ ਨਾ ਖਿਲਾਰੀ, ਹਜੇ ਨਹੀਂ ਜਾਣਾ।
ਕੋਈ ਨਹੀਂ ਜਾਣਾ ਜੁਣਾ, ਆ ਜਾ ਇੱਧਰ ਹਲੇ। ਦੇਖਿਓ ਭੱਜ ਗਈ ਹੈ।
ਉਹ ਤਨਖਾਹ ਮਿਲ ਲੈਂਦੇ ਨਾ, ਫਿਰ ਚੱਲਾਂਗੇ।
ਆਹੋ,
ਡੈਡੀ ਨੂੰ ਤਨਖਾਹ ਮਿਲ ਲੈਂਦੇ, ਫਿਰ ਚੱਲਾਂਗੇ, ਠੀਕ ਹੈ?
ਹੋਰ ਕੀ।
ਸਾਈਡ ਆ ਗਈ।
ਭੁੰਡੀ ਭੁੰਡੀ ਹੈ ਤੂੰ,
ਐ ਨਹੀਂ ਮੈਂ ਉੱਪਰ ਕਿਹੜਾ।
ਤੋੜ ਟੁੱਟ ਨਾ ਜਾਵੇ ਕਿਧਰੇ ਯਾਰ।
ਆਪਾਂ ਪਹਿਲਾਂ ਨਾ ਉੱਧਰ ਜਾਵਾਂਗੇ, ਪਹਿਲਾਂ ਕਮਲ ਚਾਚੀ ਕੋਲ ਵੀ ਜਾਵਾਂਗੇ ਆਪਾਂ, ਫਿਰ ਸਨੌਰ ਜਾਵਾਂਗੇ, ਗੋਗੀ ਦਾਦੀ ਕੋਲ ਵੀ ਜਾਵਾਂਗੇ, ਠੀਕ ਹੈ?
ਹਾਂ, ਸਾਰੇ ਪਾਸੇ ਜਾਵਾਂਗੇ। ਠੀਕ ਹੈ।
ਪ੍ਰੀਤੀ ਭੂਆ ਕੋਲ ਵੀ ਜਾਵਾਂਗੇ, ਸੁੱਖੇ ਦਾਦੂ ਕੋਲ ਵੀ ਜਾਵਾਂਗੇ।
ਹਾਂਜੀ।
ਨਵ ਦੀ ਮੰਮੀ ਅਜੇ ਬਾਹਰ ਗਈ ਏ, ਹਨਾ? ਤੇ ਸਾਰਿਆਂ ਕੋਲ ਜਾਵਾਂਗੇ ਆਪਾਂ, ਠੀਕ ਹੈ? ਹਾਂ, ਜਾਵਾਂਗੇ ਆਪਾਂ 2-4 ਦਿਨਾਂ ਤਾਈਂ, 10 ਦਿਨਾਂ ਤਾਈਂ, ਠੀਕ ਹੈ? ਹਾਂ, ਠੀਕ ਹੈ ਨਾ?
ਐਵੇਂ ਹੀ ਮੰਮਾ।
ਹਾਂ।
ਪਹਿਲਾਂ ਅਸੀਂ ਬੀਬੀ ਕੋਲ ਜਾਣਾ, ਫਿਰ ਸੁੱਖੇ ਦਾਦੂ ਕੋਲ, ਫਿਰ ਅਸੀਂ ਕਮਲ ਚਾਚੀ ਕੋਲ, ਫਿਰ ਅਸੀਂ ਐ ਨਿਮਰਤ ਦੀਦੀ ਕੋਲ, ਫਿਰ
ਹਾਂ। ਹਾਂ।
ਕਿੱਥੇ ਜਾਣਾ ਹੈ?
ਫੇਰ ਆਪਾਂ ਘਰ ਆ ਜਾਣਾ ਆਪਣੇ ਆ, ਉਹ ਨਾਨੀ ਕਿਆਂ ਕੋਲ ਜਾਣਾ ਪੇਕੇ ਸ਼ਬਰੀ ਚਾਚੀ ਦੇ।
ਓਕੇ।
ਹਾਂਜੀ, ਤੇ ਇੱਧਰ ਦੇਖੋ, ਓਏ ਹੋਏ ਹੋਏ, ਕਿਤਨਾ ਸੋਹਣਾ ਫੁੱਲ ਲਗਾਇਆ, ਪੀਲੀ ਫਰਾਕ, ਪੀਲਾ ਪੀਲਾ ਫੁੱਲ, ਦੇਖੋ ਤਾਂ ਸਹੀ ਤੁਸੀਂ ਜਰਾ। ਕਾਕੇ ਦਾ ਤੇ ਹੱਥ 'ਚ ਫਰਜ਼। ਹਾਂਜੀ ਮੈਡਮ ਜੀ, ਕਿੱਥੇ ਚੱਲੇ ਹੋ?
ਮੈਂ ਚੱਲੀ ਹਾਂ ਮਾਰਕੀਟ।
ਕਿਹੜੀ ਮਾਰਕੀਟ ਚੱਲੇ ਹੋ?
ਵਿਸ਼ਾਲ ਮੈਗਾ ਮਾਰਟ।
ਓਹੋ, ਉੱਥੋਂ ਕੀ ਲੈ ਕੇ ਆਣਾ ਹੈ?
ਝਾੜੂ ਪੋਚੇ ਦਾ ਸਮਾਨ ਤੇ ਕਲਰ।
ਅੱਛਾ, ਤੇ ਫਿਰ ਕੀ ਕਰੋਗੇ ਉਹਦੇ ਨਾਲ?
ਝਾੜੂ ਪੋਚਾ ਮਾਰਾਂਗੀ, ਕਿਚਨ ਬਣਾਵਾਂਗੀ।
ਅੱਛਾ, ਠੀਕ ਹੈ। ਨਟੰਕੀ ਬਾਜ। ਵੇਖਿਓ ਮੰਮੀ ਆਪੇ ਲੱਗੀ ਰਹਿੰਦੀ ਹੈ ਨਾ ਕੋਈ ਨਾ ਕੋਈ।
ਇਹ ਤਾਂ ਗੱਲ ਹੋਰਾਂ ਨੂੰ ਕੋਈ ਕੰਮ ਨਹੀਂ, ਝਾੜੂ ਪੋਚਾ ਨਹੀਂ ਕਰਨਾ।
ਹੁਣ ਸਿਰ ਵਾਹ ਕੇ ਹਟੀ। ਹਾਂ, ਦੇਖਿਓ।
ਬਾਈ, ਮੈਂ ਜਾ ਰਹੀ ਹਾਂ।
ਕਿੱਥੇ ਜਾ ਰਹੇ ਮੈਡਮ?
ਚੱਲੇ ਵਿਸ਼ਾਲ ਮੈਗਾ ਮਾਰਟ।
ਥੋੜਾ ਜਿਹਾ ਮੈਂ ਇਹ ਲੈ ਲੈਂਦੀ ਹਾਂ, ਮੈਂ ਤੌਲੀਆ ਤੇ ਥੋੜੇ ਜਿਹੇ ਸ਼ੈਂਪੂ ਲੈ ਲੈਂਦੀ ਹਾਂ ਤੇ ਪੈਨ ਵੀ ਲੈ ਲੈ ਲੈਂਦੀ ਹਾਂ।
ਠੀਕ ਠੀਕ ਹੈ ਜੀ।
ਲੈ ਖਰੀਦਦੀ ਪਈ ਹੈ ਨਾ ਮਾਰਕੀਟ 'ਚ।
ਮਾਰਕੀਟ 'ਚ।
ਇਸ ਟਾਈਮ ਮਾਰਕੀਟ 'ਚ।
ਔਰ ਮੈਨੂੰ ਨਾ ਪੇ ਕਰਵਾ ਲੈਣੀ ਆ।
ਪੇ ਕਰਾਉਣਾ, ਪੈਸੇ ਪੇ ਕਰਾ ਲੈਣੇ ਬਿੱਲ।
ਕਰ ਲਓ, ਕਰ ਲਓ, ਪੇ ਕਰ ਲਓ। ਇਹ ਸਮਾਨ ਲਿਆ ਤੁਸੀਂ ਮੈਮ? ਇਹ ਸਮਾਨ ਲਿਆ, ਇਹ ਹੋ ਗਿਆ ਤੁਹਾਡਾ ਮੈਡਮ 500 ਰੁਪਏ ਦਾ ਹੋ ਗਿਆ ਮੈਡਮ।
ਇਹ ਬਿੱਲ ਹੋ ਗਿਆ।
ਨਾ ਬਿੱਲ।
ਹਾਂਜੀ ਹਾਂਜੀ, ਇਹ ਬਿੱਲ ਹੈ ਜੀ। ਦਿਓ ਪੈਸੇ ਦਿਓ, ਜਲਦੀ ਕਰੋ, ਪੇਮੈਂਟ ਕਰੋ ਜਲਦੀ ਮੈਡਮ।
ਕਿੰਨਾ ਬਿੱਲ ਆ ਗਿਆ ਮੈਡਮ ਦਾ?
ਕਾਰਡ ਤੋਂ ਕਰਨੀ ਮੈਡਮ ਪੇਮੈਂਟ ਕਿ ਇੱਦਾਂ ਹੀ ਕੈਸ਼?
ਕੈਸ਼।
ਕੈਸ਼ ਕਰੋਗੇ?
ਹਾਂਜੀ
ਕਰੋ ਕਰੋ ਫਿਰ।
ਮੇਰਾ ਫੋਨ ਕਿੱਥੇ ਗਿਆ?
ਫੋਨ, ਇਹਦਾ ਫੋਨ ਕਿੱਥੇ? ਉਹ ਚ ਇਹਨੇ ਉਹ ਚ ਕਰਨੀ ਹੈ ਨਾ ਪੇਮੈਂਟ।
ਫੋਨ ਮੈਡਮ, ਅੱਛਾ ਫੋਨ 'ਚੋਂ ਕਰਨੀ ਹੈ, ਗੂਗਲ ਪੇ ਕਰਨਾ ਮੈਡਮ?
ਗੂਗਲ ਪੇ ਕਰਨਾ ਉਹ ਦੇ।
ਅੱਛਾ ਅੱਛਾ,
ਗੂਗਲ ਤੇ ਪੇ ਕਰਨਾ ਮੈਂ।
ਗੂਗਲ ਤੇ ਪੇ ਕਰ।
ਗੂਗਲ ਤੇ ਪੇ ਕਰਨਾ ਹੈ, ਠੀਕ ਹੈ ਮੈਡਮ।
ਫੋਨ ਦਿਆ ਮੈਡਮ ਤੈਨੂੰ।
ਹਾਂਜੀ, ਦੇ ਦੋ।
ਲੋ ਮੈਡਮ, ਕਰ ਲਓ ਪੇ ਪੈਸੇ।
ਫੋਨ ਆ ਗਿਆ ਜੀ, ਕਰੋ ਜੀ ਫਟਾਫਟ ਪੇਮੈਂਟ ਕਰੋ ਜੀ, ਕਲੀਅਰ ਕਰੋ। ਚਲੋ ਚਲੋ ਜੀ, ਕਰੋ ਜੀ।
ਲਓ ਬਿੱਲ।
ਪੈਸੇ ਪੇ ਹੋ ਗਏ ਮੈਡਮ।
ਹੋ ਗਿਆ।
ਚਲੋ ਜੀ, thank you.
Welcome.
ਹਾਂਜੀ, ਤੇ ਹੁਣ ਦੁਪਹਿਰ ਹੋ ਚੁੱਕੀ ਹੈ ਤੇ ਤੁਹਾਨੂੰ ਪਤਾ ਵੀ ਦੁਪਹਿਰ ਸਿਖਰ ਜਦੋਂ ਹੋ ਜਾਵੇ ਤੇ ਸਾਰੇ ਕੰਮ ਕੁਮ ਨਿਬੇੜ ਕੇ ਤੇ ਮਨਪ੍ਰੀਤ ਹੁਣਾਂ ਕਰਨਾ ਹੁੰਦਾ ਆਰਾਮ, ਤੇ ਹੁਣ ਇਹ ਸੋ ਚੁੱਕੇ ਨੇ। ਮੈਂ ਦੁਪਹਿਰੀ ਸੌਂਦਾ ਹੀ ਨਹੀਂ ਹੈਗਾ, ਮੈਨੂੰ ਸੌਣ ਦੀ ਆਦਤ ਹੀ ਨਹੀਂ ਹੈਗੀ। ਤੇ ਇੱਧਰ ਵੈਸੇ ਵੀ ਸੌਣ ਨਹੀਂ ਦਿੰਦੇ ਆ ਜਵਾਕ। ਆ ਦੇਖ ਲਓ, ਇਹ ਚੁੱਕੀ ਫਿਰਦੀ ਨੰਨੂ, ਆਹ ਦੇਖੋ, ਆਹ ਦੇਖੋ। ਓਏ ਪਿੰਪੂ, ਓ ਪਿੰਪੂ, ਓ ਪਿੰਪੂ,
ਵੀਡੀਓ।
ਸੱਟ ਨਾ ਦੇ ਕਾਕੇ ਤੇ ਸਿੱਟ ਨਾ ਦੀ, ਦੇਖਿਓ ਸਿੱਟ ਨਾ ਦੇਵੇ। ਦੇਖ ਲਓ, ਇਹਦੇ ਨਾਲ ਇਹ ਸਾਰਾ ਦਿਨ ਖੇਡਦੀ ਹੈ, ਨਾਲੇ ਇਹਨੂੰ ਮਾਰਦੀ ਵੀ ਨਹੀਂ ਹੈਗੀ ਤੇ ਇਹਦੇ ਕੋਲ ਡਰਦੀ ਉਲਟਾ। ਉਹ ਇਹਦੇ ਨੋਂਦਰਾਂ ਨੋਂਦਰਾਂ ਮਾਰ ਦਿੰਦਾ, ਟਿੱਡਾ ਜਿਹਾ।
ਨਵੀਂ ਬਣਾ ਪਾਈ ਹੈ।
ਉਹ ਗਿਰ ਗਿਆ, ਗਿਰ ਗਿਆ, ਉਹ ਗਿਰ ਗਿਆ, ਗਿਰ ਗਿਆ। ਅੰਸ਼
ਓਏ ਅੱਜ।
ਨਿਊ ਬਨਾਣ ਪਾਈ ਏ। ਅੱਛਾ ਵਾਹ, ਹੋਏ ਹੋਏ, ਬਸ ਸਾਰਾ ਦਿਨ ਇਹ ਨਾ ਉੱਪਰ ਨੁਕਸਾਨ ਬਹੁਤ ਕਰਦਾ ਸਾਡਾ ਇਹ। ਉਦੋਂ ਟੇਬਲ ਦਾ ਇਹਨੇ ਕੱਪੜਾ ਪਾੜਤਾ ਸੀ, ਨੁਕਸਾਨ ਵੀ ਕਰ ਜਾਂਦਾ, ਪਰ ਚਲੋ ਕੋਈ ਗੱਲ ਨਹੀਂ, ਬੱਚਾ ਤਾਂ ਕਰਕੇ। ਤੇ ਬਾਹਰ ਮੌਸਮ ਬਹੁਤ ਜ਼ਿਆਦਾ ਘੈਂਟ ਹੋ ਚੁੱਕਾ ਤੇ ਆਹ ਦੇਖੋ, ਯਾਨੀ ਕਿ ਥੋੜ੍ਹੇ ਥੋੜ੍ਹੇ ਬੱਦਲ ਨੇ ਤੇ ਹਵਾ ਠੰਡੀ ਚੱਲ ਰਹੀ ਹੈ। ਹੋ ਸਕਦਾ ਕਿਤੇ ਮੀਂਹ ਮੂੰਹ ਪਿਆ ਹੋਵੇ, ਹੈ ਨਾ। ਤੇ ਬਟ ਧੁੱਪ ਵੀ ਚੜ੍ਹੀ ਹੋਈ ਹੈ ਸਟਿਲ। ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰੀ, ਆਹ ਦੇਖੋ, ਧੁੱਪ ਵੀ ਹੈਗੀ ਹੈ, ਤੇਜ਼ ਹੈ, ਬਟ ਸਟਿਲ ਮੌਸਮ ਘੈਂਟ ਆ, ਹਵਾ ਚੱਲ ਰਹੀ ਹੈ ਤੇ ਬੱਦਲ ਤਾਂ ਚਲੋ ਨਹੀਂ ਹੈਗੇ, ਫਿਰ ਵੀ ਕੱਚੀ ਕੱਚੀ ਧੁੱਪ ਹੈ। ਤੇ ਹੁਣੇ ਆਪਾਂ ਦੇਖਿਆ ਸੀ ਵੀ ਮੌਸਮ ਥੋੜ੍ਹਾ ਜਿਹਾ ਧੁੱਪ ਵਾਲਾ ਸੀ, ਹੈ ਨਾ। ਤੇ ਹੁਣੇ ਦੇਖੋ ਮੌਸਮ ਦੀ ਦੇਖੋ ਬਦਲਦੀ ਕਿਆ ਬਾਤ ਹੈ। ਆਹ ਦੇਖੋ, ਉੱਡ ਗਿਆ ਨਾਲ ਹੀ, ਧੁੱਪ ਉੱਡ ਗਈ ਹੈ ਤੇ ਬੱਦਲ ਛਾਣੇ ਸ਼ੁਰੂ ਹੋ ਗਏ ਨੇ। ਆਹ ਦੇਖੋ, ਕਿਆ ਬਾਤ ਹੈ। ਤੇ ਹੁਣ ਮੈਨੂੰ ਲੱਗ ਰਹੀ ਹੈ ਭੁੱਖ ਤੇ ਬਾਕੀ ਸਾਰੇ ਤੇ ਸੁੱਤੇ ਪਏ ਨੇ, ਤੇ ਮੈਂ ਹੁਣ ਸੋਚਦਾ ਵੀ ਕੀ ਖਾਵਾਂ, ਕੀ ਪਿਆ ਕੀ ਨਹੀਂ, ਕਿਉਂਕਿ ਸਵੇਰ ਦੇ ਮੈਂ ਦਾਲ ਚੌਲ ਹੀ ਖਾਧੇ ਨੇ, ਕਿਉਂਕਿ ਤਬੀਅਤ ਜੀ ਸੈੱਟ ਨਹੀਂ ਹੈਗੀ, ਮਨ ਨਹੀਂ ਕਰਦਾ ਕੁਛ ਖਾਣ ਨੂੰ, ਤਾਂ ਕਰਕੇ। ਤੇ ਫਿਰ ਮੈਂ ਹੁਣ ਸੋਚਦਾ ਵੀ, ਤਾਂ ਕਰਕੇ ਹੁਣ ਮੈਂ ਸੋਚਦਾ ਵੀ ਕੁਛ ਆਪ ਹੀ ਬਣਾ ਕੇ ਖਾ ਲਈਏ ਜਾਂ ਮਨਪ੍ਰੀਤ ਨੂੰ ਉਠਾਈਏ, ਦੋਨਾਂ 'ਚੋਂ ਇੱਕ ਕੰਮ ਹੋ ਸਕਦਾ। ਜੇ ਤੇ ਕੁਛ ਪਿਆ ਹੋਇਆ ਤੇ ਫੇਰ ਤੇ ਮੈਂ ਖਾ ਲੂੰਗਾ, ਨਹੀਂ ਤਾਂ ਫਿਰ ਉਠਾਉਣਾ ਪੈਣਾ, ਮਜਬੂਰੀ ਹੈ। ਚਲੋ ਦੇਖਦੇ ਹਾਂ। ਟਮਾਟਰ ਜੇ ਪਏ ਹੁੰਦੇ ਆ, ਆਹ ਦੇਖੋ ਟਮਾਟਰ ਪਏ ਨੇ, ਹੋਰ ਸੌਦਾ ਪਾਣੀ, ਨਿੰਬੂ ਪਏ ਨੇ ਪੁਰਾਣੇ ਸੜੇ ਮੜੇ, ਇੱਧਰ ਆਹ ਪਿਆ ਹੋਇਆ, ਬੋਤਲਾਂ ਪਈਆਂ ਪਾਣੀ ਦੀਆਂ, ਆਹ ਪਾਣੀ ਪਿਆ ਹੋਇਆ। ਤੇ ਬਾਕੀ ਮੈਂ ਦਿਖਾ ਨਹੀਂ ਸਕਦਾ ਸਾਰਾ, ਖਲਾਰਾ ਬਹੁਤ ਪਿਆ ਹੋਇਆ ਫਰਿੱਜ ਦੇ ਵਿੱਚ। ਤੇ ਬਹੁਤ ਸਾਰੇ ਦਿਨ ਹੋ ਗਏ ਨੇ ਮੈਂ ਛੱਤ ਤੇ ਬਹੁਤ ਘੱਟ ਜਾਂਦਾ ਹੁਣ, ਕਿਉਂਕਿ ਟਾਈਮ ਨਹੀਂ ਮਿਲਦਾ ਹੈਗਾ, ਥੋੜ੍ਹਾ ਜਿਹਾ ਟੈਨਸ਼ਨ ਪਰੇਸ਼ਾਨੀਆਂ ਕਰਕੇ ਥੋੜ੍ਹਾ ਜਿਹਾ ਦਿਮਾਗ ਯਾਨੀ ਕਿ ਇੱਧਰ ਜ਼ਿਆਦਾ ਘੱਟ ਜਾਂਦਾ ਹੁਣ, ਤੇ ਤਾਂ ਕਰਕੇ ਮੈਂ ਨਾ ਛੱਤ 'ਤੇ ਘੱਟ ਆਉਂਦਾ। ਤੇ ਅੱਜ ਫਾਈਨਲੀ ਮੈਂ ਕਿਹਾ ਛੱਤ 'ਤੇ ਜਾ ਕੇ ਦੇਖਿਆ ਜਾਵੇ ਪੌਦੇ ਕਿੱਡੇ ਕਿੱਡੇ ਹੋ ਗਏ। ਮੈਂ ਪੌਦੇ ਨਹੀਂ ਦੇਖੇ 4-5 ਦਿਨਾਂ ਤੋਂ। ਤੇ ਉੱਪਰ ਹੁਣ ਮੌਸਮ ਬਹੁਤ ਘੈਂਟ ਹੋਇਆ ਪਿਆ ਵੈਸੇ। ਤੇ ਪੌਦੇ ਮੈਂ ਤੁਹਾਨੂੰ ਦਿਖਾ ਦੇਵਾਂ। ਪਹਿਲਾਂ ਤਾਂ ਰੋਟੀਆਂ ਦੇਖ ਲਓ ਤੁਸੀਂ ਸੁੱਕੀਆਂ, ਇੰਨੀਆਂ ਜ਼ਿਆਦਾ ਰੋਟੀਆਂ, ਕਿੰਨਾ ਆਟਾ ਵੇਸਟ ਹੁੰਦਾ ਯਾਰ। ਰੋਟੀਆਂ ਅੱਧੀ ਵਾਧੂ ਪੱਕ ਜਾਂਦੀਆਂ, ਖਾਧੀਆਂ ਨਹੀਂ ਜਾਂਦੀਆਂ, ਫਿਰ ਅੱਧੀ ਸੁੱਟਣੀਆਂ ਪੈਂਦੀਆਂ। ਇਹ ਹੁਣ ਸ਼ਾਨਪੁਰ ਵਾਲਿਆਂ ਨੂੰ ਜਾਣਗੀਆਂ। ਤੇ ਇੱਧਰ ਪੌਦੇ ਸਾਡੇ ਵਿਚਾਰੇ ਠੀਕ ਹੈ, ਇਹ ਤਾਂ ਆਹ ਤਾਂ ਸੁੱਕ ਹੀ ਗਿਆ। ਤੇ ਇਹਨਾਂ ਦੀ ਹੁਣ ਦੇਖ ਰੇਖ ਥੋੜ੍ਹੀ ਮੇਰੇ ਕੋਲੋਂ ਘੱਟ ਹੋ ਰਹੀ ਹੈ, ਤੇ ਫਿਰ ਵੀ ਚਲੋ ਇਹਨਾਂ ਨੂੰ ਪਾਣੀ ਪੂਣੀ ਲੱਗੀ ਜਾਵੇ ਤੇ ਵਿਚਾਰੇ ਆਪੇ ਵਧੀ ਜਾਣੇ ਇਹ ਤਾਂ, ਤੇ ਹੋ ਹੀ ਜਾਂਦੇ ਨੇ। ਆਹ ਦੁਪਹਿਰ ਖਿੜੀ, ਇਹ ਵੱਧ ਰਹੀ ਹੈ ਵਧੀਆ, ਇਹ ਸੋਹਣਾ ਫੁੱਲ ਆਇਆ। ਬਾਕੀ ਫੁੱਲ ਮੈਨੂੰ ਲੱਗਦਾ ਹੁਣ ਧੁੱਪ 'ਚ ਆ ਗਈ ਨਾ, ਧੁੱਪ ਚਲੀ ਗਈ ਹੈ, ਤਾਂ ਕਰਕੇ ਇਹ ਮੁਰਝਾ ਗਏ ਨੇ। ਧੁੱਪ ਚੱਲ ਜੇ ਤੇ ਮੁਰਝਾ ਜਾਂਦੇ ਨੇ ਇਹ। ਤੇ ਸਾਹਮਣੇ ਮਾਨਿਆ ਖੜੀ। ਤੇ ਬਾਕੀ ਮੌਸਮ ਉੱਦਾਂ ਹੈਗਾ ਗਰਮ, ਹਵਾ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ, ਤੇ ਪਰ ਹਵਾ ਜ਼ਰੂਰ ਚੱਲ ਰਹੀ ਹੈ। ਤੇ ਮੌਸਮ ਹੁਣ ਨਾ ਉੱਪਰ ਬੱਦਲਾਂ ਵਾਲਾ ਹੋ ਚੁੱਕਾ, ਵਿੱਚ ਵਿੱਚ ਠੰਡੀ ਹਵਾ ਆਉਂਦੀ, ਵਿੱਚ ਵਿੱਚ ਗਰਮ ਆਉਂਦੀ, ਸਮਝ ਨਹੀਂ ਆ ਰਹੀ। ਤੇ ਇੱਕ ਚੀਜ਼ ਹੋਰ ਮੈਨੂੰ ਦਿਖ ਰਹੀ ਹੈ, ਮੈਂ ਦੇਖ ਰਿਹਾ ਬਈ ਆਹ ਕੀ ਲਵਾਇਆ ਬੰਦਿਆਂ ਨੇ ਯਾਰ। ਮੈਂ ਕੋਲ ਜਾ ਕੇ ਦਿਖਾਵਾਂ ਤੁਹਾਨੂੰ ਥੋੜ੍ਹਾ ਜਿਹਾ ਹੋਰ। ਆਹ ਪਤਾ ਨਹੀਂ ਕੀ ਲਗਵਾਇਆ ਆਹ ਵਾਲਾ, ਕਮੈਂਟ ਕਰਕੇ ਦੱਸਿਓ ਯਾਰ ਮੈਨੂੰ ਇਹ ਕੀ ਚੀਜ਼ ਹੈ।
ਇਹ ਕੀ ਲਗਵਾਇਆ ਹੋਏਗਾ? ਇੰਟਰਨੈਟ ਹੈ ਇਹ? ਇੰਟਰਨੈਟ ਹੀ ਲੱਗ ਰਿਹਾ ਮੈਨੂੰ, ਕੋਈ ਡਿਵਾਈਸ ਲਵਾਈ ਹੋਈ ਹੈ, ਕੁਛ ਨਾ ਕੁਛ ਤਾਂ ਹੈਗਾ। ਚਲੋ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਚੀਜ਼ ਹੈ। ਤੇ ਹੁਣ ਮੈਂ ਉੱਪਰ ਇੱਕ ਤਾਂ ਚੱਪਲਾਂ ਵੀ ਨਹੀਂ ਪਾ ਕੇ ਆਇਆ, ਇੱਕਦਮ ਉੱਪਰ ਨੰਗੇ ਪੈਰੀ ਆ ਗਿਆ ਤੇ ਹੁਣ ਪੈਰ ਸੜਦੇ ਪਏ ਨੇ, ਤੇ ਪਰ ਫਿਰ ਵੀ ਵਧੀਆ ਲੱਗ ਰਿਹਾ। ਤੇ ਮੈਂ ਸੋਚ ਰਿਹਾ ਯਾਰ ਘੁੰਮਣ ਫਿਰਨ ਦਾ ਪਲਾਨ ਬਣਾਈਏ, ਕਿਤੇ ਘੁੰਮਣ ਫਿਰਨ ਜਾਈਏ, ਪਰ ਤੁਹਾਨੂੰ ਪਤਾ ਵੀ ਜਿਹੜੀ ਪਰਿਵਾਰ ਗ੍ਰਸਤੀ ਹੁੰਦੀ ਹੈ, ਘਰ ਗ੍ਰਸਤੀ ਹੁੰਦੀ ਹੈ, ਉਹ ਕਿੱਥੇ ਬੰਦਾ ਜਾ ਪਾਉਂਦਾ ਹੈ ਨਾ, ਸਾਰੇ ਜ਼ਿੰਮੇਵਾਰੀਆਂ ਤੋਂ ਉਹ ਮੁਨਕਰ ਹੋ ਕੇ, ਵੱਡੇ ਵੱਡੇ ਸ਼ਬਦ ਆ ਰਹੇ ਨੇ, ਮੁਨਕਰ ਹੋ ਕੇ ਆਪਾਂ ਕਿੱਦਾਂ ਜਾ ਸਕਦੇ ਹਾਂ ਹੈ ਨਾ, ਸਾਰਾ ਕੁਛ ਛੱਡ ਛਡਾ ਕੇ, ਤੇ ਬੜਾ ਕੁਝ ਦੇਖਣਾ ਪੈਂਦਾ। ਪਰ ਫਿਰ ਵੀ ਬਣਾਵਾਂਗੇ ਪਲਾਨ ਜ਼ਰੂਰ, ਕਿਉਂਕਿ ਹੁਣ ਮਨਪ੍ਰੀਤ ਕਰਕੇ ਆਪਾਂ ਰੁਕੇ ਹੋਏ ਹਾਂ, ਬਸ ਅਗਲਾ ਮਹੀਨਾ ਉਸ ਤੋਂ ਬਾਅਦ ਫਿਰ। ਪਰ ਫਿਰ ਵੀ ਜਦੋਂ ਬੱਚਾ ਛੋਟਾ ਹੁੰਦਾ, ਘੱਟੋ ਘੱਟ 6 ਮਹੀਨੇ ਉਹਨੂੰ ਪੂਰੀ ਕੇਅਰ ਚਾਹੀਦੀ ਹੈ ਨਾ, ਘਰ ਰਹਿਣਾ ਜ਼ਰੂਰੀ ਹੁੰਦਾ। 6 ਮਹੀਨੇ ਤੱਕ ਬੱਚੇ ਨੂੰ ਕਿਤੇ ਲੈ ਕੇ ਵੀ ਨਹੀਂ ਜਾਣਾ ਚਾਹੀਦਾ, ਤੇ ਤਾਂ ਕਰਕੇ ਫਿਰ ਬਾਕੀ ਦੇਖਦੇ ਹਾਂ ਕੀ ਬਣਦਾ ਪਲਾਨ। ਤੇ ਫਿਲਹਾਲ ਤਾਂ ਆਪਾਂ ਇੱਥੇ ਹੀ ਉਰੇ ਹੀ ਹਾਂ, ਤੇ ਹੁਣ ਵੇਟ ਕਰ ਰਹੇ ਹਾਂ ਯਾਨੀ ਕਿ ਅਗਲੇ ਮਹੀਨੇ ਦੀ, ਠੀਕ ਹੈ। ਤੇ ਫਿਰ ਆਪਾਂ ਦੇਖਾਂਗੇ ਕੀ ਬਣਦਾ ਹੈ ਨਾ, ਕਿੱਥੇ ਜਾਵਾਂਗੇ। ਤੇ ਸਾਰੀ Family ਵੈਸੇ ਚੱਲਾਂਗੇ, ਇਕੱਲਾ ਮੇਰੇ ਜਾਣ ਦਾ ਮਨ ਵੀ ਨਹੀਂ ਕਰਦਾ, ਪਰ ਜੇ ਜਾਣਾ ਵੀ ਪਿਆ ਤਾਂ ਜਾਵਾਂਗੇ, ਇਕੱਲੇ ਵੀ ਜਾ ਸਕਦੇ ਹਾਂ, ਪਰ ਮਨ ਨਹੀਂ ਕਰਦਾ ਹੈਗਾ। ਆਪਾਂ ਵੀਡੀਓ ਬਣਾਉਣ ਦੇ ਚੱਕਰ 'ਚ ਜਾਈਏ ਤਾਂ ਜਾਈਏ। ਤੇ ਬਾਕੀ Hazur sahib ਮੇਰਾ ਜਾਣ ਦਾ ਬਹੁਤ ਮਨ ਹੈ, Hazur sahib ਜਾਇਆ ਜਾਵੇ। ਤੇ Hazur sahib ਮੈਂ ਭਾਵੇਂ ਇਕੱਲਾ ਹੀ ਚੱਲ ਜਾਵਾਂ ਮੇਰਾ, ਕਿਉਂਕਿ ਮਨ ਬਹੁਤ ਜ਼ਿਆਦਾ। ਬਾਕੀ ਮੰਨੀ ਨੂੰ ਪੁੱਛ ਲਾਂਗੇ, ਮੰਨੀ ਜਾਂਦਾ ਦਿਨ ਹੈ ਨਾ। ਤੇ ਪਰ ਫਿਰ ਵੀ ਘਰਦੇ ਕਹਿੰਦੇ ਵੀ ਆਪਾਂ ਪਲਾਨ ਬਣਾਈਏ ਦਸੰਬਰ ਦੇ ਵਿੱਚ ਤੇ ਆਪਾਂ ਫੇਰ ਚੱਲੀਏ Hazur sahib. ਤੇ ਮੈਂ ਕਿਹਾ ਚਲੋ ਦੇਖ ਲੈਂਦੇ ਹਾਂ, ਜੇ ਮੇਰਾ ਪਹਿਲਾਂ ਮਨ ਕੀਤਾ, ਮੇਰਾ ਮਨ ਕੀਤਾ ਕਿ ਮੈਂ ਜਾਣਾ, ਮੈਂ ਪਹਿਲਾਂ ਵੀ ਜਾ ਸਕਦਾ ਇਕੱਲਾ ਵੀ, ਤੇ ਨਹੀਂ ਤਾਂ ਫਿਰ Family ਨਾਲ ਤਾਂ ਜਾਵਾਂਗੇ ਹੀ। ਠੀਕ ਹੈ ਜੀ। ਤੇ ਫਿਲਹਾਲ ਹੁਣ ਬਾਂਹ ਥੱਕ ਗਈ ਮੇਰੀ ਵਲੌਗ ਕਰਦੇ ਕਰਦੇ, ਤੇ ਗਲੀ 'ਚ ਵੀ ਪੂਰੀ ਸ਼ਾਂਤੀ ਹੈ, ਕੋਈ ਕੋਈ ਗੱਡੀ ਲੰਘ ਰਹੀ, ਮੋਟਰਸਾਈਕਲ ਲੰਘ ਰਿਹਾ ਕੋਈ ਕੋਈ। ਫੁੱਲਾਂ ਦਾ ਥੋੜ੍ਹਾ ਜਿਹਾ ਯਾਰ ਮੈਨੂੰ ਦੇਖ ਕੇ ਥੋੜ੍ਹਾ ਜਿਹਾ ਤਰਸ ਜਿਹਾ ਆ ਰਿਹਾ ਯਾਰ, ਕੇਅਰ ਨਹੀਂ ਹੋ ਰਹੀ ਇਹਨਾਂ ਦੀ ਨਾ ਪ੍ਰੋਪਰ, ਸਮੱਸਿਆ ਹੋ ਗਈ ਥੋੜ੍ਹੀ ਜਿਹੀ ਨਾ, ਤਾਂ ਕਰਕੇ ਇਹਨਾਂ ਦੀ ਕੇਅਰ ਨਹੀਂ ਹੋ ਪਾ ਰਹੀ ਪ੍ਰੋਪਰ ਨਾ। ਤੇ ਬੱਦਲ ਗਰਜ ਰਹੇ ਨੇ ਫਾਈਨਲੀ, ਤੇ ਮੀਂਹ ਆਉਣ ਦੀ ਪੂਰੀ ਪੂਰੀ ਸੰਭਾਵਨਾ ਸਾਹਮਣੇ ਉੱਪਰ। ਤੇ ਚਲੋ ਹੁਣ ਆਪਾਂ ਥੱਲੇ ਚੱਲੀਏ, ਠੀਕ ਹੈ ਜੀ, ਤੇ ਜਾ ਕੇ ਦੇਖਦੇ ਹਾਂ।
ਤੇ ਬਾਕੀ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ, ਠੀਕ ਹੈ। ਕਿਉਂਕਿ ਹੁਣ ਤਾਂ ਫਿਲਹਾਲ ਦਿਨ ਖਤਮ ਹੋਣ ਹੀ ਵਾਲਾ ਹੈ ਨਾ, ਤੇ ਬਸ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਠੀਕ ਹੈ। ਬਹੁਤ ਸਾਰੀਆਂ ਗੱਲਾਂ ਸ਼ੇਅਰ ਕਰਨੀਆਂ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਜੁੜੇ ਰਹੋ ਸਾਡੇ ਵਲੌਗਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।